ਇੱਕ ਗਿੱਦੜ ਗਿੱਦੜੀ ਨੂੰ ਕਹਿਣ ਲੱਗਾ ਵੀ ਆਪਾਂ ਸ਼ਿਕਾਰ ਚੱਲਣਾ। ਉਹ ਕਹਿੰਦੀ ਵੀ ਸ਼ਿਕਾਰ ਤਾਂ ਚੱਲ ਵੜਾਂਗੇ, ਮੇਰੇ ਪੇਟ 'ਚ ਬੱਚੇ ਆ, ਉਹ ਦੇ ਲੈਣ ਦੇ। ਉਹ ਕਹਿੰਦਾ ਉੱਥੇ ਹੀ ਬੱਚੇ ਦੇ ਦੀਂ। ਕਹਿੰਦੀ ਕਿੱਥੇ? ਕਹਿੰਦਾ ਸ਼ੇਰ ਦੇ ਜੰਗਲ 'ਚ ਸ਼ਿਕਾਰ ਖੇਡਣਾ ਤੇ ਉੱਥੇ ਹੀ ਤੂੰ ਬੱਚੇ ਦੇ ਦੀਂ। ਉਹ ਕਹਿੰਦੀ ਨਾ ਇਹ ਤੈਨੂੰ ਖਾ ਜੂ, ਨਾ ਇਹ ਮੈਨੂੰ ਖਾ ਜੂ, ਨਾ ਇਹ ਬੱਚਿਆਂ ਨੂੰ ਖਾ ਜੂ। ਕਹਿੰਦਾ ਨਹੀਂ। ਗਿੱਦੜੀ ਨੂੰ ਲੈ ਕੇ ਤੁਰ ਪਿਆ। ਜਦੋਂ ਲੈ ਕੇ ਤੁਰ ਪਿਆ ਤੇ ਸ਼ੇਰ ਦੇ ਜੰਗਲ 'ਚ ਆ ਵੜੇ। ਜਦੋਂ ਸ਼ੇਰ ਦੇ ਜੰਗਲ 'ਚ ਗਏ, ਲੁਕ ਛਿਪ ਕੇ ਦੋ ਦਿਨ ਕੱਢੇ ਤੇ ਗਿੱਦੜੀ ਢਿੱਲੀ ਹੋ ਗਈ। ਉਹ ਕਹਿੰਦੀ ਮੈਂ ਤਾਂ ਬੱਚੇ ਦੇਣੇ, ਘੋਰਨਾ ਪੱਟ। ਕਹਿੰਦਾ ਪੱਟੇ ਪਟਾਏ 'ਚ ਦੇ, ਮੈਂ ਕਾਹਦਾ ਪੱਟਣਾ? ਸ਼ੇਰ ਨੇ ਘੋਰਨੇ ਵਾੜਤੀ ਲਿਆ। ਸ਼ੇਰ ਦੇ ਘੋਰਨੇ 'ਚ ਵਾੜਤੀ ਲਿਜਾ ਕੇ, ਸ਼ੇਰ ਬਾਹਰ ਗਿਆ ਸੀ। ਗਿੱਦੜੀ ਨੇ ਬੱਚੇ ਦੇ ਤੇ। ਉਹ ਕਹਿੰਦੀ ਹੁਣ ਕੀ ਬਣੂ? ਉਹ ਕਹਿੰਦਾ ਮੈਂ ਖੁੱਡ ਤੇ ਬਹਿਨਾ, ਆਪਾਂ ਨਾਂ ਬਦਲਾ ਲੈਨੇ ਆਂ। ਤੇਰਾ ਨਾਂ ਛਦਨ ਮਦਨੀ ਤੇ ਮੇਰੇ ਨਾਂ ਬਲੀ ਮਰਾ। ਜਦੋਂ ਸ਼ੇਰ ਆਥਣੇ ਆਉਂਦਾ ਹੋਇਆ ਖੁੱਡ ਨੂੰ, ਮੈਂ ਦਬਕਾ ਮਾਰਨਾ ਤੈਨੂੰ ਵੀ ਛਦਨ ਮਦਨੀਏ, ਬੱਚੇ ਕਾਹਤੋਂ ਰੁਆਏ ਆ? ਤੂੰ ਕਹਿ ਦੀਂ ਜੀ ਸ਼ੇਰ ਦਾ ਮਾਸ ਮੰਗਦੇ, ਦੁੱਧ ਫੜਦੇ ਹੀ ਨਹੀਂ। ਕਹਿੰਦੀ ਠੀਕ ਆ। ਹੁਣ ਉਹ ਅੰਦਰ ਬੈਠੀ ਆ, ਉਹ ਖੁੱਡ ਤੇ ਬੈਠਾ। ਜਦੋਂ ਹੋਈ ਸ਼ਾਮ ਤੇ ਸ਼ੇਰ ਵੀ ਆਵੇ ਲੇੜਿਆ। ਜਦੋਂ ਨੇੜੇ ਆ ਗਿਆ ਨੇ ਮਾਰਿਆ ਦਬਕਾ, ਕਹਿੰਦਾ ਪਰਦੇ ਕਾਹਤੋਂ ਰੁਆਏ ਆ? ਇਹਨਾਂ ਨੂੰ ਚੁੱਪ ਕਰਾ, ਦੁੱਧ ਫੜਾ। ਉਹ ਕਹਿੰਦੀ ਫੜਦੇ ਨਹੀਂ, ਸ਼ੇਰ ਦਾ ਮਾਸ ਮੰਗਦੇ ਆ, ਮੈਂ ਕਿੱਥੋਂ ਲਿਆ ਕੇ ਦੇ ਦਿਆਂ? ਕਹਿੰਦਾ ਨੇੜੇ ਹੀ ਆ ਗਿਆ, 10 ਮਿੰਟ ਚੁੱਪ ਕਰਾ। ਸ਼ੇਰ ਦੇ ਕੰਨ ਜਾ ਪਈ। ਉਹ ਕਹਿੰਦਾ ਭੈਣ ਚੋ ਨਾ ਛਦਨ ਮਦਨੀ ਨਾ ਬਲੀ ਮਰਾ ਨਹੀਂ ਵੇਖਿਆ, ਜਿਹਦੇ ਬੱਚੇ ਵੀ ਸ਼ੇਰ ਦਾ ਮਾਸ ਖਾਂਦੇ ਆ, ਹੋਰ ਕੀ ਕਰਦੇ ਹੋਣਗੇ?
ਆਪ ਕੀ ਖਾਂਦੇ ਹੋਣਗੇ?
ਖੜ ਗਿਆ, ਖੜੇ ਦਾ ਦਿਲ ਕੰਬ ਗਿਆ, ਪਿੱਛੇ ਨੂੰ ਭੱਜ ਗਿਆ। ਮੂਹਰੇ ਬਾਂਦਰ ਖੜਾ। ਬਾਂਦਰ ਕਹਿੰਦਾ ਤੂੰ ਭੱਜਾ ਜਾਨਾ? ਉਹ ਕਹਿੰਦਾ ਮੇਰੇ ਘੋਰਨੇ 'ਚ ਬਲੀ ਮਰਾ ਹੋਣੀਂ ਉਤਰੇ ਬੈਠੇ ਤੇ ਬੱਚੇ ਵੀ ਸ਼ੇਰ ਦਾ ਮਾਸ ਹੀ ਮੰਗੀ ਜਾਂਦੇ। ਉਹ ਆਂਹਦਾ ਗਿੱਦੜ ਗੁੱਦੜ ਹੋਣਗੇ। ਕਹਿੰਦਾ ਨਾ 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 ਨਾ, ਗਿੱਦੜ ਗੁੱਦੜ ਨਹੀਂ। ਉਹ ਆਂਹਦਾ ਚੱਲ ਮੈਂ ਕੱਢਦਾ ਤੇਰੇ ਘੋਰਨੇ ਚੋਂ। ਸ਼ੇਰ ਆਂਹਦਾ ਵੀ ਮੈਂ ਮੂਹਰੇ ਨਹੀਂ ਲੱਗਣਾ, ਮੂਹਰੇ ਤੂੰ ਹੀ ਰਹਿਣਾ। ਕਹਿੰਦਾ ਠੀਕ ਆ। ਲੈ ਕੇ ਤੁਰ ਪਿਆ। ਜਦੋਂ ਅੱਧ ਚ ਆਏ, ਹੁਣ ਸ਼ੇਰ ਦੀ ਚਾਲ ਜ਼ਿਆਦੇ ਤੇ ਬਾਂਦਰ ਦੀ ਥੋੜ੍ਹੀ, ਬਾਂਦਰ ਥੱਕ ਗਿਆ। ਬਾਂਦਰ ਕਹਿੰਦਾ ਆਖੇ ਵੀ ਆਪਾਂ ਇਉਂ ਕਰੀਏ, ਆਹ ਕਾਹੀ ਖੜ੍ਹੀ ਐ, ਆਪਾਂ ਸੁੱਬ ਵੱਟ ਲਈਏ। ਨਾ ਤਾਂ ਮੈਂ ਤੇਰੇ ਗਲ 'ਚ ਬੰਨ੍ਹ ਦਿੰਨਾ ਤੇ ਨਾ ਮੈਂ ਆਪਦੇ ਬੰਨ੍ਹ ਲੈਨਾ। ਜਦੋਂ ਮੇਰਾ ਚਿੱਤ ਕਰਿਆ ਕਰੂਗਾ ਮੈਂ ਤੇਰੇ ਤੇ ਬਹਿ ਜਾਇਆ ਕਰੂੰ ਤੇ ਇਹਨੇ ਨਾਲ ਭੱਜ ਪਿਆ ਕਰੂੰ। ਉਹਨਾਂ ਨੇ ਤੀਹਰਾ ਕਰਕੇ ਨਾ ਮੇਲ ਕੇ ਬਾਂਦਰ ਨੇ ਉਹਦੇ ਗਲ 'ਚ ਬੰਨ੍ਹਤਾ, ਨਾ ਆਪਦੇ ਬੰਨ੍ਹਤਾ। ਤੁਰ ਪਏ।
ਜਦੋਂ ਗਏ ਨੇੜ, ਉਹਨੇ ਫੇਰ ਮਾਰਿਆ ਦਬਕਾ। ਕਹਿੰਦਾ, "ਭੈਣ, ਇਹਨੂੰ ਚੁੱਪ ਕਰਾ ਇਹਨਾਂ ਨੂੰ, ਤੂੰ ਰਵਾਈ ਜਾਨੀ ਐ।" ਉਹ ਕਹਿੰਦੀ, "ਜੀ ਸ਼ੇਰ ਦਾ ਮਾਸ ਮੰਗਦੇ, ਮੈਂ ਕਿੱਥੋਂ ਲਿਆ ਕੇ ਦੇਵਾਂ?" ਉਹ ਕਹਿੰਦਾ, "ਮੈਂ ਬਾਂਦਰ ਨੂੰ ਕਿਹਾ ਸੀ ਵੀ ਕੱਲ੍ਹ ਭੱਜ ਗਿਆ ਸਾਲਾ, ਲਿਆ ਘੇਰ ਘੂਰ ਕੇ, ਆ ਗਏ ਨੇੜੇ, ਚੁੱਪ ਕਰਾ।" ਸ਼ੇਰ ਕਹਿੰਦਾ, "ਭਾਈ ਤੇਰਾ ਕੋਈ ਲੱਗਦਾ ਤੇਰੀ ਰਾਏ ਇਹਨਾਂ ਨਾਲ, ਤੂੰ ਤਾਂ ਮੈਨੂੰ ਮਰਾਉਣ ਲਿਆਇਆ।" ਸ਼ੇਰ ਨੇ ਛਾਲਾਂ ਚੱਕ ਤੀਆਂ। ਜਦੋਂ ਸ਼ੇਰ ਨੇ ਚੱਕੀਆਂ ਛਾਲਾਂ ਤੇ ਬਾਂਦਰ ਗਾਂਹ ਦੇ ਡਏ ਵਾਂਗੂ ਲੱਤਾਂ 'ਚ ਵੱਜੇ। ਹੁਣ ਸੁੱਬ ਟੁੱਟੇ ਨਾ ਤੇ ਖਹਿੜਾ ਛੁੱਟੇ ਨਾ। ਢੂਈ ਉੱਚੜ ਗਈ, ਮਾਰ ਬੁਰੇ ਹਾਲ ਹੋ ਗਏ। ਅੱਗੇ ਖਾਲਾ ਆ ਗਿਆ। ਜਦੋਂ ਮਾਰੀ ਸ਼ੇਰ ਨੇ ਛਾਲ ਤੇ ਬਾਂਦਰ ਖਾਲੇ 'ਚ ਫਸ ਗਿਆ ਤੇ ਸੁੱਬ ਟੁੱਟ ਗਿਆ। ਸ਼ੇਰ ਆਂਹਦਾ, ਭੈਣ ਦੇ ਨਾ ਅੱਧ ਪਾ ਦਾ ਜਾਨਵਰ ਲਾ ਮਰਾ ਤੇ ਸੀ ਅੱਜ ਹੀ। ਗਿੱਦੜਾਂ ਨੇ ਇਕੱਠ ਕੀਤਾ ਵੀ ਇਹਨੇ ਭਜਾਤਾ ਸ਼ੇਰ, ਇਹਨੂੰ ਆਪਾਂ ਕੋਈ ਅਹੁਦਾ ਦੇਈਏ। ਉਹਨੂੰ ਬਣਾਤਾ ਲੰਬਰਦਾਰ, ਜਿਹਨੇ ਸ਼ੇਰ ਭਜਾਇਆ ਸੀ। ਜਦੋਂ ਲੰਬਰਦਾਰ ਬਣਾਤਾ, ਕਹਿੰਦੇ ਵੀ ਅਹੁਦਾ ਵੀ ਦੇਈਏ। ਕੋਈ ਨੇੜੇ ਤੇੜੇ ਗਰੀਬ ਜਾਤੀ ਦੀ ਬਸਤੀ ਸੀਗੀ ਤੇ ਛੱਜ ਟੰਗਿਆ ਸੀ ਬਾਹਰ ਤੇ ਛੱਜ ਲਾਹ ਲਿਆਏ ਰਾਤ ਨੂੰ। ਉਹ ਲਿਆ ਕੇ ਉਹਦੀ ਪੂਛ ਨਾਲ ਬੰਨ੍ਹਤਾ। ਜਦੋਂ ਉਹਦੀ ਪੂਛ ਨਾਲ ਬੰਨ੍ਹਤਾ ਤੇ ਕਹਿੰਦੇ, "ਲੈ ਵੀ ਜੋ ਕੁਛ ਤੇਰੀ ਆਗਿਆ ਭਾਗਿਆ ਚੱਲੂ।" ਕਹਿੰਦੇ ਵੀ ਠੀਕ ਆ। ਰਾਤ ਨੂੰ ਦੂਜੇ ਦਿਨ ਕਿਤੇ ਇੱਜੜ ਲੈ ਕੇ ਆ ਗਏ ਬੱਕਰੀਆਂ ਵਾਲੇ, ਭੇਡਾਂ ਬੱਕਰੀਆਂ। ਉਹ ਜੰਗਲ ਦੀ ਗੁੱਠ 'ਚ ਵੜ ਗਏ। ਜਦੋਂ ਵਿੱਚ ਵੜ ਗਏ ਤੇ ਕੋਈ ਸ਼ਾਮ ਨੂੰ ਬੁੱਢੀ ਭੇਡ, ਕੋਈ ਬੱਕਰੀ ਉਹ ਰਹਿ ਗਈ। ਜਦੋਂ ਉਹ ਰਹਿ ਗਈ, ਗਿੱਦੜਾਂ ਨੂੰ ਪਤਾ ਲੱਗਾ, ਗਿੱਦੜਾਂ ਨੇ ਪਾੜ ਸਿੱਟੀ। ਲੰਬਰਦਾਰ ਨੂੰ ਸੱਦ ਲਿਆ, ਪੂਛ ਨਾਲ ਬੱਧਾ ਈ ਛੱਜ। ਉਹ ਖਾਂਦਿਆਂ ਤੋਂ ਦੀ ਸਾਰਿਆਂ ਤੋਂ ਦੀ ਘਕਾਇਆ ਕਰੇ ਵੀ ਖਾ ਲਓ, ਆਪਣਾ ਹੀ ਆ ਸਾਰਾ ਕੁਛ। ਖਾਂਦਿਆਂ ਨੂੰ ਦਿਨ ਚੜ੍ਹ ਗਿਆ, ਚਕਰੋਲਰ ਪਵੇ ਤੇ ਉਧਰੋਂ ਲਿਆ ਕੇ ਸ਼ਿਕਾਰੀਆਂ ਨੇ 12-13 ਕੁੱਤੇ ਵਾੜ ਤੇ ਵਿੱਚ ਜੰਗਲ ਦੇ। ਜਦੋਂ ਕੁੱਤਿਆਂ ਨੂੰ ਲੱਗਾ ਪਤਾ, ਪੰਜ ਛੇ ਲੰਬਰਦਾਰ ਮਗਰ ਪੈ ਗਏ ਤੇ ਕੋ ਕਿਧਰੇ ਲੈ ਗਏ ਦੱਬ ਕੇ। ਹੁਣ ਲੰਬਰਦਾਰ ਖੁੱਡ ਨੂੰ ਭੱਜਾ। ਜਦੋਂ ਖੁੱਡ ਨੂੰ ਭੱਜਾ ਤੇ ਮਗਰ ਛੱਜ ਫਸ ਗਿਆ। ਜਦੋਂ ਵੜਨ ਲੱਗਾ, ਛੱਜ ਫਸ ਗਿਆ ਤੇ ਕੁੱਤਿਆਂ ਨੇ ਛੱਜ ਫੜ ਲਿਆ ਤੇ ਗਿੱਦੜੀ ਨੇ ਮੂਹਰਿਓਂ ਕੰਨ ਫੜ ਲਏ। ਗਿੱਦੜੀ ਗਾਂਹ ਨੂੰ ਖਿੱਚੇ, ਕੁੱਤੇ ਪਛਾਂਹ ਨੂੰ ਖਿੱਚਣ। ਉਹ ਕਹਿੰਦੀ, "ਥੇ ਹੋਣਿਆ, ਅੱਗੇ ਨਿੱਤ ਲੰਘਦਾ ਰਾਹ ਤਾਂ ਉਹੋ ਹੀ ਐ।" ਉਹ ਕਹਿੰਦਾ, "ਲੰਘਾਂ ਕਿਵੇਂ, ਲੰਬਰਦਾਰੀ ਅੜੀ ਪਈ ਮਗਰ।" ਕੁੱਤਿਆਂ ਨੇ ਪੂਛ ਪੱਟਤੀ ਤੇ ਗਿੱਦੜੀ ਨੇ ਕੰਨ ਪੱਟ ਤੇ, ਤੇ ਪੱਲੇ ਕੱਖ ਵੀ ਨਹੀਂ ਰਿਹਾ ਬਸ।
ਲੰਬਰਦਾਰੀ ਨੇ ਮਰਵਾਤਾ।
ਹਾਂ, ਤੇ ਹੁਣ ਹੁੰਦਾ ਹੀ ਇਹੋ ਕੁਛ ਆ।